ਸਾਂਭ ਸੰਭਾਲ ਬਾਈ ਜਿਹੜੇ ਪਸ਼ੂਆਂ ਦੀ ਚੰਗੀ ਕਰਦੇ। ਇੱਧਰ ਜਿਵੇਂ ਝੋਟੀਆਂ ਖੜੀਆਂ ਨਾ, ਮੋੜ ਲਿਆ ਬਾਈ, ਮੋੜ ਲਿਆ ਇੱਧਰ। ਤੁਰਦੀ ਦੇ ਚੈੱਕ ਕਰੋ, ਲੇਵਾ ਲੂਵਾ ਬਹੁਤ ਡਬਲ ਆਗਾ, ਆਰਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਹੋਈ ਆ, ਚੰਗੇ ਦੁੱਧ ਰਿਕਾਰਡ ਵਾਲੀ ਆ। ਦੇਖਣ ਨੂੰ ਲਾ ਦਿਓ ਤੁਸੀਂ ਥਣ ਹਵਾਨਾ ਇੱਧਰੋਂ ਸਾਈਡ ਤੋਂ ਦੇਖ ਸਕਦੇ ਹੋ ਨਾ, ਦੇਖੋ ਲੈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ JATTANA FARMER YouTube channel ਤੇ। ਲਓ ਵੀ ਦੋਸਤੋ, ਅੱਜ ਦੀ ਜਿਹੜੀ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ, ਬਹੁਤ ਡਬਲ ਮੱਝ ਆ ਗਈ, ਚੰਗੇ ਦੁੱਧ ਰਿਕਾਰਡ ਵਾਲੀ ਆ। ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤੋਰ ਕੇ ਦਿਖਾਵਾਂਗੇ। ਪਹਿਲਾਂ ਤੁਸੀਂ ਖੜੀ ਨੂੰ ਚੈੱਕ ਆਊਟ ਕਰ ਲਿਓ। ਜਿਹੜੀ ਆਪਾਂ ਵੀਡੀਓ ਅੱਜ ਕਵਰ ਕਰ ਰਹੇ ਆ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਮੌੜ ਰਹਿ ਜਾਂਦੀ ਆ। ਮੌੜਾਂ ਤੋਂ ਪੰਦਰਾਂ ਕਿਲੋਮੀਟਰ ਰਹਿ ਜਾਂਦਾ, ਰਾਮਪੁਰੇ ਤੋਂ ਵੀ ਪੰਦਰਾਂ ਕਿਲੋਮੀਟਰ ਰਹਿ ਜਾਂਦਾ ਤੇ ਇੱਧਰੋਂ ਪੱਖੋਂ ਤੋਂ ਵੀ ਜਿਹੜਾ ਬਾਰਾਂ ਕਿਲੋਮੀਟਰ ਰਹਿ ਜਾਂਦਾ ਗਾ। ਚੌ ਪੱਖੋਂ ਦੇ ਨਾਲ ਪਿੰਡ ਮਸ਼ਹੂਰ ਆਗਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਮੱਝ ਦਿਖਾਉਣੀ ਆ, ਤੀਜੇ ਸੂਏ ਜਿਹੜੀ ਸੂਣ ਵਾਲੀ ਆ ਮੱਝ, ਇਹ ਪੰਜ ਚਾਰ ਦਿਨ ਲੈਂਦੀ ਹੈਗੀ। ਦੁੱਧ ਦਾ ਰਿਕਾਰਡ ਡਿਟੇਲ ਸਾਰੀ ਬਾਈ ਤੋਂ ਲਵਾਂਗੇ ਆਪਾਂ। ਕਿਹੜਾ ਤੁਹਾਨੂੰ ਆਪਾਂ ਪਹਿਲਾਂ ਥਣਾ ਥਣ ਹਵਾਨੇ ਤੇ ਜਿਹੜੀ ਇਹਦੀ ਕੈਮਰਾ ਮਰਵਾ ਕੇ ਦਿਖਾ ਦਿੰਦੇ ਆਗੇ ਵੀ ਕਿਹੋ ਜਿਹਾ ਲੱਗਿਆ ਹੋਇਆ। ਗੈਪ ਤੁਸੀਂ ਦੇਖ ਸਕਦੇ ਹੋ ਥਣਾਂ ਦਾ, ਬਹੁਤ ਸੋਹਣਾ ਗਾ, ਚੰਗੇ ਦੁੱਧ ਰਿਕਾਰਡ ਵਾਲੀ ਆ। ਲੇਵਾ ਲੂਵਾ ਤੁਹਾਨੂੰ ਪਹਿਲਾਂ ਆਪਾਂ ਚੈੱਕ ਕਰਾਉਣਾ, ਫਿਰ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਥਣ ਹਵਾਨਾ ਇਧਰੋਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੇ ਇਧਰਲੀ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ। ਥਣਾਂ ਥੁਣਾਂ ਦਾ ਗੈਪ ਬਹੁਤ ਹੈਗਾ, ਬਾਕੀ ਡਬਲ ਮੱਝ ਆ ਗਈ। ਜੇ ਕਿਸੇ ਭਰਾ ਨੇ ਲੈਣੀ ਹੋਈ, ਨੰਬਰ ਬਾਈਆਂ ਦਾ ਸਕਰੀਨ ਤੇ ਆਪਾਂ ਚਲਾ ਦਿਆਂਗੇ। ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਲਵਾਂਗੇ। ਪਿੰਡ ਚੌਕਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਮੌੜ ਰਹਿ ਜਾਂਦੀ ਆ। ਡਬਲ ਮੱਝ ਆ, ਤੁਸੀਂ ਦੇਖ ਸਕਦੇ ਹੋ ਨਾ। ਤੀਜੇ ਸੂਏ ਜਿਹੜਾ ਇਹਨੇ ਸੂਣਾ ਗਾ, ਚੰਗੇ ਦੁੱਧ ਰਿਕਾਰਡ ਵਾਲੀ ਘਰੇਲੂ ਮੱਝ ਹੈਗੀ, ਬਾਈਆਂ ਕੋਲੇ ਘਰੇ ਮੱਝ ਹੈਗੀ। ਇੱਧਰ ਪਸ਼ੂ ਤੁਸੀਂ ਦੇਖ ਸਕਦੇ ਹੋ ਬਾਈਆਂ ਕੋਲੇ ਹਨਾ ਖੜੇ ਹੈਗੇ। ਬਾਈਆਂ ਨੇ ਜਿਹੜੀ ਸੇਲ ਕਰਨੀ ਹੈਗੀ। ਜੇ ਕਿਸੇ ਭਰਾ ਨੇ ਲੈਣੀ ਹੋਈ, ਨੰਬਰ ਲੈ ਕੇ ਦੇਵਾਂ ਤੁਹਾਨੂੰ, ਸਾਰੀ ਡਿਟੇਲ ਲੈ ਕੇ ਦੇਵਾਂ। ਵੀਡੀਓ ਲਾਸਟ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਆਜੋ ਫਿਰ ਆਪਾਂ ਤੁਹਾਨੂੰ ਪਹਿਲਾਂ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਬਾਈ ਤੋਂ ਆਪਾਂ ਜਿਹੜੀ ਡਿਟੇਲ ਲਵਾਂਗੇ ਮੱਝ ਦੀ ਵੀ ਕੀ ਮਾਲ ਮੁੱਲ ਕਰਦਾ ਗਾ, ਕਿੰਨਾ ਦੁੱਧ ਹੈਗਾ, ਠੀਕ ਆ, ਵੀ ਕਿੰਨੇ ਦੀ ਦਊਗੀ। ਨੰਬਰ ਵੀ ਆਪਾਂ ਤੁਹਾਨੂੰ ਜਿਹੜਾ ਲੈ ਕੇ ਦੇਵਾਂ ਬਾਈ ਦਾ। ਬਾਕੀ ਤੁਸੀਂ ਵੀਡੀਓ ਤੱਕ ਬਣੇ ਰਹੋ ਲਾਸਟ ਤੱਕ। ਲੈ ਵੀ ਪਹਿਲਾਂ ਤੁਰਦੀ ਨੂੰ ਚੈੱਕ ਆਊਟ ਕਰ ਲਓ ਤੁਸੀਂ ਹਨਾ, ਥਣ ਹਵਾਨੇ ਦੀ ਤੁਰਦਾ ਦੀ ਦੇਖ ਲਓ ਤੁਸੀਂ। ਵਧੀਆ ਡਬਲ ਮੱਝ ਆ ਗਈ ਘਰੇਲੂ, ਚੰਗੀ ਸਾਂਭ ਸੰਭਾਲ ਬਾਈ ਜਿਹੜੇ ਪਸ਼ੂਆਂ ਦੀ ਚੰਗੀ ਕਰਦੇ। ਇੱਧਰ ਜਿਵੇਂ ਝੋਟੀਆਂ ਖੜੀਆਂ ਨਾ, ਮੋੜ ਲਿਆ ਬਾਈ, ਮੋੜ ਲਿਆ ਇੱਧਰ। ਤੁਰਦੀ ਦੇ ਚੈੱਕ ਕਰੋ, ਲੇਵਾ ਲੂਵਾ ਬਹੁਤ ਡਬਲ ਆਗਾ, ਆਰਡਰ ਕੁਆਲਿਟੀ ਬਹੁਤ ਸੋਹਣੀ ਲੱਗੀ ਹੋਈ ਆ, ਚੰਗੇ ਦੁੱਧ ਰਿਕਾਰਡ ਵਾਲੀ ਆ। ਦੇਖਣ ਨੂੰ ਲਾ ਦਿਓ ਤੁਸੀਂ ਥਣ ਹਵਾਨਾ ਇੱਧਰੋਂ ਸਾਈਡ ਤੋਂ ਦੇਖ ਸਕਦੇ ਹੋ ਨਾ, ਦੇਖੋ ਲੈ ਪੂਰੀ ਸੋਹਣੀ ਮੱਝ ਆ ਗਈ। ਜੇ ਕਿਸੇ ਭਰਾ ਨੇ ਦੁੱਧ ਪੀਣ ਨੂੰ ਲੈਣੀ ਹੈਗੀ ਤਾਂ ਬਹੁਤ ਚੰਗੀ ਮੱਝ ਆ, ਡਬਲ ਆ ਗਈ, ਦੇਖ ਸਕਦਾ। ਬਾਕੀ ਆ ਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਜ- ਯਾਦਵਿੰਦਰ ਹੈ ਜੀ।
ਯਾਦਵਿੰਦਰ, ਪਿੰਡ ਚੌਕਿਆ, ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ ਹਾਂਜੀ ਹਾਂਜੀ।
ਆਪਣੀ ਘਰ ਦੀ ਮੱਝ ਹੀ ਆ ਇਹ?
ਨਹੀਂ ਜੀ, ਲੈਤੀ ਸੀਗੀ।
ਪਹਿਲਾਂ ਲੈਤੀ ਸੀ ਇਹ?
ਹਾਂਜੀ ਹਾਂ।
ਠੀਕ ਆ।
ਦੂਜੇ ਸੂਈ ਲਈ ਸੀ, ਤੀਜੇ ਹੈ ਜੀ ਇਹ।
ਹੁਣ ਤੀਜੇ ਸੂਏ ਆ। ਮੰਨ ਲਓ ਵੀ ਦੂਜੇ ਸੂਏ ਸੂ- ਤੁਸੀਂ ਲੈਤੀ ਸੀ ਉਦੋਂ?
ਹਾਂ ਹਾਂ ਹਾਂ। ਹਾਂ ਹਾਂ ਹਾਂ, ਇੱਕ ਸੂਆ ਚੋਲਿਆ ਜੀ।
ਇੱਕ ਸੂਆ ਚੋ ਲਿਆ।
ਹਾਂ।
ਦੁੱਧ ਦਾ ਬਾਈ ਕਿੰਨਾ ਗਾ ਫਿਰ ਇਹਦੇ ਥੱਲੇ?
ਦੁੱਧ ਦੀ ਸੋਲਾਂ ਲੀਟਰ ਗਰੰਟੀ ਹੈ ਜੀ।
ਸੋਲਾਂ ਲੀਟਰ ਪਿਛਲੇ ਸੂਏ ਚੋਇਆ ਇਹਦਾ ਦੁੱਧ।
ਹਾਂ ਹਾਂ ਹਾਂ, ਚੋਇਆ ਹੈ।
ਠੀਕ ਆ।
ਹਾਂਜੀ।
ਤੇ ਹੁਣ ਤੁਸੀਂ ਸੇਲ ਕਰਨੀ ਆ ਇਹ?
ਸੇਲ ਕਰਨੀ ਹੈ ਜੀ।
ਠੀਕ ਆ। ਤੇ ਬਾਈ ਪਹਿਲਾਂ ਆਪਾਂ ਬਾਈਆਂ ਨੂੰ ਜਿਹੜੇ ਆਪਣੇ ਨਾਲ ਜੁੜਿਆ ਐਂ ਦੱਸ ਦਈਏ ਵੀ ਬਾਈ ਜਿਹੜਾ ਦੁੱਧ ਥਣਾਂ ਚੋਂ ਆਉਂਦਾ ਇੱਕੋ ਜਿਹਾ ਆਉਂਦਾ ਚਾਰਾਂ ਚੋਂ?
ਇੱਕੋ ਜਿਹਾ ਜੀ।
ਜਮਾ ਫੁੱਲ ਗਾਰੰਟੀ ਆ ਜਮਾ?
ਫੁੱਲ ਫੁੱਲ ਜੀ।
ਠੀਕ ਆ। ਲੈ ਵੀ ਦੋਸਤੋ, ਬਾਈ ਕਹਿੰਦਾ ਫੁੱਲ ਗਾਰੰਟੀ ਆ।
ਕੋਈ ਫੁੱਲ ਫਾਟ ਵੀ ਉਹ ਹੈ।
ਹੈ ਜੀ,
ਕੋਈ ਖੋਟ ਮੋਟ ਹੋਵੇ ਗਰੰਟੀ ਆਪਣੀ।
ਵੀ ਜੇ ਕੋਈ ਗ- ਮੰਨ ਲਓ ਖੋਟ ਹੋਵੇ, ਬਾਈ ਕਹਿੰਦਾ ਫੁੱਲ ਗਾਰੰਟੀ ਆ। ਚਾਰਾਂ ਥਣਾਂ 'ਚ ਦੁੱਧ ਇੱਕੋ ਜਿਹਾ ਆਉਂਦਾ ਗਾ। ਥਣਾਂ ਦਾ ਸਪੇਸ ਦੇਖ ਸਕਦੇ ਤੁਸੀਂ, ਬਹੁਤ ਸੋਹਣੇ ਹਨਾ। ਤੇ ਬਾਕੀ ਬਾਈ ਕਹਿੰਦਾ ਆਪਾਂ ਸੇਲ ਕਰਨੀ ਆ ਮੱਝ। ਦੂਜੇ ਸੂਏ ਬਾਈ ਕਹਿੰਦਾ ਜਿਹੜਾ ਸੋਲਾਂ ਕਿਲੋ ਦੁੱਧ ਆਪਾਂ ਚੋਇਆ ਤਸੱਲੀ ਨਾਲ ਹਨਾ ਬਾਈ, ਵੀ ਜੇ ਕੋਈ ਹੁਣ ਭਰਾ ਜਾਊ ਸੋਲਾਂ ਲੀਟਰ ਦੇ ਸਕ ਦਿੰਦੀ ਆ ਦੁੱਧ ਇਹ।
ਹਾਂ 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 ਹਾਂ।
ਠੀਕ ਆ। ਲੈ ਵੀ ਡਬਲ ਮੱਝ ਆ ਗਈ ਸੋਲਾਂ ਕਿਲੋ ਦੁੱਧ ਵਾਲੀ, ਕੋਈ ਬਾਹਲਾ ਨਹੀਂ ਹੁੰਦਾ ਸੋਲਾਂ ਦੁੱਧ, ਸੋਲਾਂ ਕਿਲੋ ਦੁੱਧ ਐਡੀ ਮੱਝ ਨੂੰ। ਬਾਕੀ ਦੇ ਬਾਈ ਕਹਿੰਦਾ ਦੂਜੇ ਸੂਏ ਆਪਾਂ ਚੋਇਆ, ਫੁੱਲ ਗਾਰੰਟੀ ਆ। ਬਾਕੀ ਦੇ ਘਰੇਲੂ ਆ ਗਏ, ਮੰਨ ਲਾ ਵੀ ਆਮ ਹੀ ਖੇਤੀਬਾੜੀ ਕਰਨ ਵਾਲਾ ਪਰਿਵਾਰ ਆ ਹਨਾ। ਤੇ ਬਾਕੀ ਦੇ ਬਾਈ ਕੋਈ ਵਪਾਰ ਦਾ ਕੰਮ ਨਹੀਂ ਕਰਦਾ ਵੀ ਆਪਾਂ ਨੂੰ ਗੱਪ ਮਾਰ ਕੇ ਹਨਾ ਵੀ ਦੇ ਦੂਗਾ ਯਾਰ, ਵੀ ਆਪਾਂ ਤਾਂ ਪਸ਼ੂ ਕੱਢਣਾ ਹੈਗਾ। ਬਾਕੀ ਬਾਈ ਕਹਿੰਦਾ ਆਪਾਂ ਦੂਜੇ ਸੂਏ ਲਿਆਂਦੀ ਸੀ, ਤੀਜਾ ਸੂਆ ਜਿਹੜਾ ਸੂਣਾ, ਪੰਜ ਚਾਰ ਦਿਨਾਂ ਦੀ ਹਜੇ ਕੱਚੀ ਹੈਗੀ, ਪੰਜ ਚਾਰ ਦਿਨ ਬਾਈ ਕਹਿੰਦਾ ਲੈ ਜੂਗੀ। ਥਣ ਹਵਾਨਾ ਇੱਧਰੋਂ ਬੈਕ ਸਾਈਡ ਤੋਂ ਦੇਖ ਸਕਦੇ ਹੋ। ਤੇ ਬਾਕੀ ਬਾਈ ਹੁਣ ਗੱਲ ਕਰੀਏ ਆਪਾਂ ਰੇਟ ਦੀ, ਰੇਟ ਕੀ ਰੱਖਤਾ ਇਹਦਾ?
ਰੇਟ ਵੀ ਇੱਕ ਸੱਠ ਰੱਖਿਆ।
ਇੱਕ ਸੱਠ।
ਹਾਂ।
ਲੈਣ ਦੇਣਾ ਕਿ ਮੌਕੇ ਤੇ ਮਾਨਤਾਨ ਹੋ ਜੂ?
ਮੌਕੇ ਮਾਨਤਾਨ ਕਰ ਲਾਂਗੇ।
ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂ ਹਾਂ।
ਲੈ ਵੀ ਬਾਈ ਕਹਿੰਦਾ ਇੱਕ ਲੱਖ ਸੱਠ ਹਜ਼ਾਰ ਰੁਪਇਆ ਆਪਾਂ ਮੰਗਦੇ ਆ, ਮੌਕੇ ਤੇ ਮਾਨਤਾਨ ਹੋਊਗਾ ਬਾਈ ਕਹਿੰਦਾ। ਤੇ ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
ਨੰਬਰ ਅਠਾਨਵੇਂ ਸੱਤ ਤੇਈ ਉਣੰਜਾ ਪੰਜ ਸੌ ਇਕਾਨਵੇਂ ਸੌ ਇਕਾਨਵੇਂ।
ਅਠਾਨਵੇਂ ਸੱਤ ਸੌ ਤੇਈ ਉਣੰਜਾ ਪੰਜ ਸੌ ਇਕਾਨਵੇਂ। ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਆ, ਜੇ ਕਿਸੇ ਭਰਾ ਨੇ ਆ ਮੱਝ ਲੈਣੀ ਹੋਈ, ਬਹੁਤ ਡਬਲ ਮੱਝ ਆ ਗਈ, ਚੰਗੀ ਹੈਗੀ, ਕੱਦ ਕਾਠ ਵੀ ਚੰਗਾ ਗਾ, ਬਾਕੀ ਇਹਦੇ ਬੋਡੀ ਬਣਤਰ ਵੀ ਚੰਗੀ ਆ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਬਾਕੀ ਰੇਟ ਆ ਤੁਸੀਂ ਫੋਨ ਤੇ ਕਰਕੇ ਘਰੋਂ ਤਸੱਲੀ ਕਰਕੇ ਹਨਾ, ਦੇਖ ਵਰਖ ਕੇ ਜਿਹੜੀ ਮੱਝ ਲਿਜਾ ਸਕਦੇ ਹੋ। ਮੱਝ ਚੰਗੀ ਹੈਗੀ, ਡਬਲ ਮੱਝ ਹੈਗੀ ਹਨਾ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਜਿਹੜੀ ਗੱਲਬਾਤ ਕਰ ਸਕਦੇ ਹੋ। ਸੋਲਾਂ ਕਿਲੋ ਬਾਈ ਕਹਿੰਦਾ ਦੂਜੇ ਸੂਏ ਦੁੱਧ ਦਿੱਤਾ ਨੇ, ਤੀਜੇ ਸੂਏ ਸੂਣਾਗਾ। ਰੇਟ ਇੱਕ ਸੱਠ ਆ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਆਪਾਂ ਕਹਿੰਦਾ ਕਰ ਦਾਂਗੇ ਜਿਹੜਾ ਦੂਰੋਂ ਨੇੜੇ ਆਊਗਾ। ਬਾਕੀ ਤੁਸੀਂ ਫੋਨ ਤੇ ਡਿਟੇਲ ਲੈ ਕੇ ਮੱਝ ਜਿਹੜੀ ਆ ਖੜੀ ਹੈ ਸਾਹਮਣੇ ਖਰੀਦ ਸਕਦੇ ਹੋ। ਠੀਕ ਹੈ ਜੀ, ਧੰਨਵਾਦ।